ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਸਧਰਾਂ ਦੀ ਮਿੱਟੀ, ਭਾਗ ਚੌਥਾ। ਇਸ ਕਹਾਣੀ ਦੇ ਲੇਖਕ ਹਨ ਚਰਨਜੀਤ ਸਿੰਘ ਕਲੇਰ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਬੰਦੇ ਸਿੰਘ ਦੇ ਹੱਥਾਂ ਵਿੱਚ ਜਦੋਂ ਪੁਲਿਸ ਵਾਲਿਆਂ ਹੱਥਕੜੀ ਲਗਾਈ ਤਾਂ ਰੂਪ ਕੌਰ ਭੌਂ ਚੱਕੀ ਜਿਹੀ ਰਹਿ ਗਈ। ਵਿਆਹ ਦੀ ਪਹਿਲੀ ਰਾਤ ਭੁੱਖ ਖਾ ਗਈ ਤੇ ਅਗਲੀ ਸਵੇਰ ਇਹ ਵਾਪਰ ਗਿਆ ਜਿਸਦੀ ਉਸਨੂੰ ਉਮੀਦ ਵੀ ਨਾ ਸੀ। ਚੂੜਾ ਹੱਥੀਂ ਤੇ ਹੱਥਾਂ 'ਤੇ ਲੱਗੀ ਮਹਿੰਦੀ ਉਸਨੂੰ ਭਖਦੀ ਹੋਈ ਨਜ਼ਰ ਆਈ। ਸਾਰੀਆਂ ਸਧਰਾਂ ਨੂੰ ਜਿਵੇਂ ਕਿਸੇ ਨਿਚੋੜ ਦਿੱਤੀਆਂ ਹੋਣ। ਪੁਲਿਸ ਵਾਲਿਆਂ ਨੇ ਉਸਨੂੰ ਪੁਲਿਸ ਜੀਪ ਵਿੱਚ ਧੱਕਿਆ ਤਾਂ ਉਹ ਬੋਲਿਆ, "ਵਿਸ਼ਵਾਸ ਕਰ ਰੂਪ, ਮੈਂ ਕੁਝ ਨਹੀਂ ਕੀਤਾ। ਇਹਨਾਂ ਨੂੰ ਜ਼ਰੂਰ ਕੋਈ ਗਲਤਫ਼ਹਿਮੀ ਹੋਈ ਏ।" ਪਰ ਉਹ ਕਹਿੰਦੀ ਬੱਸ ਸਟੈਂਡ 'ਤੇ ਖੜ੍ਹੇ ਲੋਕਾਂ ਵਿੱਚ ਉਹ ਇੱਕ ਤਮਾਸ਼ਾ ਬਣ ਗਈ। ਪੁਲਿਸ ਬੰਦੇ ਸਿੰਘ ਨੂੰ ਲੈ ਕੇ ਚਲੀ ਗਈ ਤਾਂ ਉਸਦੀ ਸਮਝ ਨਾ ਆਵੇ ਉਹ ਕੀ ਕਰੇ। ਅੰਤ ਉਹ ਆਪਣੇ ਪੇਕੇ ਘਰ ਜਾਣ ਵਾਲੀ ਬੱਸ ਨੂੰ ਪਕੜ ਲਿਆ। ਘਰੇ ਹਾਲੀ ਸਾਰੇ ਹੱਸ-ਖੇਡ ਰਹੇ ਸੀ। ਉਸਦੀ ਵੱਡੀ ਭੈਣ ਤੇ ਜੀਜਾ ਹੱਸੀ-ਠੱਠਾ ਕਰ ਰਹੇ ਸੀ, ਜਦੋਂ ਰੋਂਦੀ ਹੋਈ ਰੂਪ ਕੌਰ ਜਾ ਮਾਂ ਦੇ ਗਲ ਨੂੰ ਲੱਗ ਗਈ। ਸਾਰਾ ਮਾਹੌਲ ਉੱਥੇ ਹੀ ਚਿਹਰ ਗਿਆ। "ਕੀ ਹੋਇਆ ਰੂਪ?" "ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ।" ਰੂਪ ਕੌਰ ਰੋਂਦੀ ਹੋਈ ਬੋਲੀ। "ਹੈਂ?" ਸਾਰੇ ਹੈਰਾਨ ਹੋ ਗਏ। "ਪਰ ਕਿਉਂ? ਕੀ ਕੀਤਾ ਸੀ ਉਸਨੇ?" "ਪਤਾ ਨਹੀਂ," ਰੋਂਦੀ ਹੋਈ ਰੂਪ ਕੌਰ ਬੋਲੀ। "ਅਸੀਂ ਜਿਵੇਂ ਬੱਸ ਸਟੈਂਡ 'ਤੇ ਉਤਰੇ, ਜਿਵੇਂ ਪੁਲਿਸ ਅੱਡੇ 'ਤੇ ਸਾਡਾ ਹੀ ਇੰਤਜ਼ਾਰ ਕਰ ਰਹੀ ਹੋਵੇ। ਚਾਰ ਸਿਪਾਹੀਆਂ ਸਾਨੂੰ ਘੇਰ ਲਿਆ। ਫਿਰ ਉਹਨਾਂ ਉਹਨਾਂ ਦੇ ਹੱਥੀਂ ਹੱਥਕੜੀ ਲਾਈ। ਉਹਨਾਂ ਵਿਰੋਧ ਕੀਤਾ, ਆਪਣਾ ਕਸੂਰ ਪੁੱਛਿਆ। ਪਹਿਲਾਂ ਤਾਂ ਕੋਈ ਕੁਝ ਨਹੀਂ ਬੋਲਿਆ। ਫਿਰ ਇੱਕ ਸਿਪਾਹੀ ਬੋਲਿਆ, ਥਾਣੇ ਚੱਲ, ਕਸੂਰ ਵੀ ਦੱਸਦੇ ਆਂ। ਮੈਂ ਨਾਲ ਤੁਰੀ ਤੇ ਇੱਕ ਨੇ ਮੈਨੂੰ ਪਿੱਛੇ ਹਟਣ ਨੂੰ ਕਿਹਾ।" "ਕਿਹੜੇ ਥਾਣੇ ਲੈ ਕੇ ਗਏ?" ਪੂਰਨ ਸਿੰਘ, ਉਸਦੇ ਵੱਡੇ ਜੀਜੇ ਨੇ ਪੁੱਛਿਆ। "ਇਹ ਤਾਂ ਉਹਨਾਂ ਦੱਸਿਆ ਨਹੀਂ, ਨਾ ਹੀ ਮੈਂ ਪੁੱਛਿਆ," ਰੂਪ ਕੌਰ ਬੋਲੀ। "ਪਰ ਉਹ ਕਹਿ ਰਹੇ ਸੀ ਕਿ ਉਹਨਾਂ ਕੁਝ ਨਹੀਂ ਕੀਤਾ, ਪੁਲਿਸ ਨੂੰ ਗਲਤਫ਼ਹਿਮੀ ਹੋਈ ਏ।" "ਪਰ ਪੁਲਿਸ ਨੇ ਉਸਨੂੰ ਫੜਿਆ ਸੀ, ਕੋਈ ਗੱਲ ਤਾਂ ਜ਼ਰੂਰ ਹੋਵੇਗੀ।" ਪੂਰਨ ਸਿੰਘ ਉਹਦੇ ਵੱਡੇ ਭਰਾ ਰਾਮ ਸਿੰਘ ਨੂੰ ਬੋਲਿਆ। "ਐਵੇਂ ਤਾਂ ਪੁਲਿਸ ਵਾਲੇ ਕਿਸੇ ਨੂੰ ਨਹੀਂ ਫੜਦੇ। ਪਰ ਉਹ ਕਹਿ ਰਹੇ ਸੀ ਉਹਨਾਂ ਕੁਝ ਨਹੀਂ ਕੀਤਾ।" "ਮੰਨ ਲਿਆ, ਪਰ ਫਿਰ ਵੀ ਪੁਲਿਸ ਉਸਨੂੰ ਪਕੜਿਆ। ਅਸਲ ਗੱਲ ਤਾਂ ਪੁਲਿਸ ਵਾਲੇ ਹੀ ਦੱਸਣਗੇ।" ਰਾਮ ਸਿੰਘ ਗੰਭੀਰ ਸ਼ਬਦਾਂ 'ਚ ਬੋਲਿਆ। "ਪਰ ਬੇਬੇ, ਤੁਸੀਂ ਤਾਂ ਬੰਦੇ ਸਿੰਘ ਬਾਰੇ ਪੂਰੀ ਪੁੱਛ-ਤਾਛ ਕੀਤੀ ਸੀ ਨਾ?" "ਕੀ ਪੁੱਛਣਾ ਸੀ? ਉਹੀ ਵਿਚੋਲਣ ਸੀ ਜਿਹਨੇ ਤੇਰੇ ਲਈ ਤੇ ਪੂਰਨ ਸਿੰਘ ਲਈ ਦੱਸ ਪਾਈ ਸੀ।
ਰੂਪ ਕੌਰ ਦੀ ਮਾਂ ਹਰਨਾਮ ਕੌਰ ਕਲਪ ਕੇ ਬੋਲੀ। "ਫੇਰ ਉਹਨੇ ਤਾਂ ਪੂਰੀ ਪੁੱਛ-ਗਿੱਛ ਤੋਂ ਬਾਅਦ ਹੀ ਹਾਮੀ ਭਰੀ ਹੋਊ।" ਪੂਰਨ ਸਿੰਘ ਬੋਲਿਆ। "ਉਹ ਛੱਡੋ, ਇਹ ਸੋਚੋ ਹੁਣ ਕੀ ਕਰਨਾ ਏ?" ਰਾਮ ਸਿੰਘ ਬੋਲਿਆ। "ਅੰਮ੍ਰਿਤਸਰ ਚੱਲਦੇ ਹਾਂ।" ਪੂਰਨ ਸਿੰਘ ਬੋਲਿਆ। "ਲੱਭਦੇ ਆਂ ਕਿਹੜੇ ਥਾਣੇ ਲੈ ਗਏ ਨੇ ਉਸਨੂੰ, ਕੀ ਚਾਰਜ ਲਾਇਐ, ਫਿਰ ਵੇਖਾਂਗੇ ਕੀ ਕੀਤਾ ਜਾ ਸਕਦੈ। ਮੇਰਾ ਇੱਕ ਦੋਸਤ ਡੀ.ਐਸ.ਪੀ. ਏ, ਉਹਨੂੰ ਵੀ ਫ਼ੋਨ ਕਰ ਪੁੱਛਦੇਂ, ਉਹ ਕੀ ਸਲਾਹ ਦਿੰਦੈ। ਇਹੀ ਠੀਕ ਰਹੂ।" ਰਾਮ ਸਿੰਘ ਨੇ ਹਾਮੀ ਭਰੀ ਤੇ ਰੂਪ ਕੌਰ ਨੂੰ ਪੁੱਛਿਆ, "ਬੰਦੇ ਦੇ ਭਰਾਵਾਂ ਨੂੰ ਦੱਸਿਆ?" "ਨਾ।" ਉਹ ਇਨਕਾਰ ਵਿੱਚ ਸਿਰ ਹਿਲਾਉਂਦੀ ਬੋਲੀ। "ਕੱਲ੍ਹ ਵਿਆਹ ਹੋਇਆ ਸੀ, ਸਵੇਰੇ ਅਸੀਂ ਅੰਮ੍ਰਿਤਸਰ ਨੂੰ ਨਿਕਲ ਪਏ। ਉੱਥੇ ਕਿਹੜੇ ਸੈਕਟਰ ਵਿੱਚ ਰਹਿੰਦੇ ਸੀ, ਮੈਨੂੰ ਤਾਂ ਇਹ ਵੀ ਪਤਾ ਨਹੀਂ। ਦੂਜਾ ਇਹ ਸਭ ਕੁਝ ਇੱਕਦਮ ਵਾਪਰ ਗਿਆ, ਮੈਨੂੰ ਕੁਝ ਸੁੱਝਿਆ ਹੀ ਨਹੀਂ। ਬੇਬੇ, ਤੈਨੂੰ ਕੁਝ ਪਤਾ ਏ? ਵਿਚੋਲਣ ਨੇ ਇੱਕ ਰੁੱਕਾ ਤਾਂ ਦਿੱਤਾ ਸੀ ਮੈਨੂੰ ਕਿ ਕੁਝ ਪੁੱਛਤਾਛ ਕਰਨੀ ਹੋਵੇ ਤਾਂ ਅਸੀਂ ਚੰਡੀਗੜ੍ਹ ਜਾ ਕੇ ਕਰ ਸਕਦੇ ਹਾਂ।" ਹਰਨਾਮ ਕੌਰ ਬੋਲੀ। "ਮੈਂ ਲਿਆਉਂਦੀ ਹਾਂ ਅੰਦਰੋਂ।" ਰਾਮ ਸਿੰਘ ਤੇ ਪੂਰਨ ਸਿੰਘ ਅੰਮ੍ਰਿਤਸਰ ਪਹੁੰਚੇ। ਪਹਿਲਾਂ ਉਹਨਾਂ ਉਹਦੇ ਵੱਡੇ ਭਰਾ ਨੂੰ ਤਾਰ ਕੀਤੀ, ਫਿਰ ਬੱਸ ਸਟੈਂਡ ਤੋਂ ਹੀ ਪਤਾ ਕੀਤਾ ਕਿ ਜੇ ਪੁਲਿਸ ਕਿਸੇ ਨੂੰ ਬੱਸ ਸਟੈਂਡ ਤੋਂ ਫੜਦੀ ਏ ਤਾਂ ਕਿੱਥੇ ਲੈ ਕੇ ਜਾਂਦੀ ਏ। ਪਤਾ ਲੱਗਿਆ, ਜ਼ਿਆਦਾਤਰ ਇਹੋ ਜਿਹੇ ਬੰਦਿਆਂ ਨੂੰ ਪੁਲਿਸ ਸੁਲਤਾਨਵਿੰਡ ਚੌਂਕੀ ਲੈ ਕੇ ਜਾਂਦੀ ਹੈ। ਦੋਨੋਂ ਤਾਂਘਾਂ ਕਰ ਸੁਲਤਾਨਵਿੰਡ ਚੌਂਕੀ ਪਹੁੰਚੇ। ਜਿਸ ਜੇਲ੍ਹ ਵਿੱਚ ਬੰਦੇ ਸਿੰਘ ਬੰਦ ਸੀ, ਉਸ ਨਾਲ ਛੇ-ਸੱਤ ਹੋਰ ਬੰਦੇ ਵੀ ਬੰਦ ਸਨ ਤੇ ਸਭ ਦੇ ਜਿਸਮ ਦੇ ਅੰਡਰਵੀਅਰ ਹੀ ਸੀ ਤੇ ਸਭ ਨੰਗਾ ਜਿਸਮ ਦਿਸਦਾ ਸੀ। ਪੁਲਿਸ ਨੇ ਸਭ 'ਤੇ ਆਪਣਾ ਜ਼ੋਰ ਸਵਾਰ ਕੇ ਅਜ਼ਮਾਇਆ। ਉਹਨਾਂ ਵਿੱਚੋਂ ਤਿੰਨ ਕੁ ਬੰਦੇ ਹੋਸ਼ ਵਿੱਚ ਸਨ, ਬਾਕੀ ਲਗਭਗ ਬੰਦੇ ਸਿੰਘ ਵਾਂਗ ਬੇਹੋਸ਼ ਸਨ। ਇੱਕ ਹੀ ਦਿਨ ਪੁਲਿਸ ਵਾਲਿਆਂ ਕੁੱਟ-ਕੁੱਟ ਕੇ ਬੰਦੇ ਸਿੰਘ ਦਾ ਹੁਲੀਆ ਬਦਲਾ ਦਿੱਤਾ ਸੀ। "ਇਹ ਕੀ ਹਾਲ ਬਣਾ ਦਿੱਤਾ ਤੁਸੀਂ ਇਸਦਾ?" ਪੂਰਨ ਸਿੰਘ ਜੇਲ੍ਹ ਵਿੱਚ ਬੇਹੋਸ਼ ਪਏ ਬੰਦੇ ਸਿੰਘ ਵੱਲ ਵੇਖਦਾ ਹੋਇਆ ਥੋੜ੍ਹਾ ਗੁੱਸੇ ਵਿੱਚ ਬੋਲਿਆ। "ਤੂੰ ਕੌਣ?" ਇੱਕ ਦੋ ਫੀਤੀਆਂ ਵਾਲੇ ਸਿਪਾਹੀ ਨੇ ਘੂਰ ਕੇ ਪੁੱਛਿਆ। "ਮੇਰਾ ਨਾਮ ਪੂਰਨ ਸਿੰਘ ਹੈ, ਭੋਪਾਲ ਤੋਂ ਹਾਂ।" ਪੂਰਨ ਸਿੰਘ ਬੋਲਿਆ। "ਤੇ ਉਹ ਜਿਸਨੂੰ ਤੂੰ ਕੁੱਟ-ਕੁੱਟ ਬੇਹੋਸ਼ ਕੀਤੈ ਅੰਦਰ, ਸੁਣਿਆ ਸਾਡਾ ਰਿਸ਼ਤੇਦਾਰ ਏ ਦੋਹਾਂ ਦਾ।" "ਹਾਂ।" ਰਾਮ ਸਿੰਘ ਨੇ ਵੀ ਹਾਮੀ ਭਰੀ। "ਔਰ ਤੂੰ?" "ਰਾਮ ਸਿੰਘ ਮੇਰਾ ਸਾਲਾ ਐ," ਜਵਾਬ ਪੂਰਨ ਸਿੰਘ ਨੇ ਦਿੱਤਾ। "ਤੇ ਪਕੜੇ ਗਏ ਅਪਰਾਧੀ ਦਾ ਵੀ ਸਾਲਾ ਐ।" ਉਹ ਉੱਠਦਾ ਹੋਇਆ ਬੋਲਿਆ। "ਬੈਠੋ, ਮਿਲਵਾਉਂਦਾਂ ਤੁਹਾਨੂੰ ਦੋਹਾਂ ਨੂੰ ਵੱਡੇ ਸਾਹਬ ਨਾਲ।" ਦੂਜੇ ਸਿਪਾਹੀ ਨੂੰ, "ਜਿੰਦਰ ਵੇਖੀਂ, ਮੈਂ ਸਾਹਬ ਨੂੰ ਦੱਸ ਕੇ ਆਇਆਂ, ਪਿੱਛੋਂ ਕਿਤੇ ਇਹ ਦੋਵੇਂ ਖਿਸਕ ਨਾ ਜਾਣ। ਜੇ ਖਿਸਕਣਾ ਹੀ ਹੁੰਦਾ ਤਾਂ ਆਉਂਦੇ ਹੀ ਕਿਉਂ? ਜਿੰਦਰ ਸਿੰਘ ਬੋਲਿਆ। ਤੇਰੀ ਰਾਏ ਪੁੱਛੀ ਮੈਂ? ਉਹ ਗੁੱਸੇ 'ਚ ਬੋਲਿਆ। ਨਹੀਂ। ਤੇ ਫਿਰ ਜੋ ਕਿਹੈ ਉਹਦਾ ਧਿਆਨ ਰੱਖੀਂ, ਮੁਨਸ਼ੀ ਨਹੀਂ ਲੱਗਾ ਇਸ ਥਾਣੇ ਤੂੰ। ਉਹ ਬੋਲਿਆ ਤੇ ਦੋਹਾਂ ਨੂੰ ਘੂਰਦਾ ਹੋਇਆ ਇੱਕ ਕਮਰੇ ਦੇ ਦਰਵਾਜ਼ੇ ਪਿੱਛੇ ਗਾਇਬ ਹੋ ਗਿਆ। 2 ਮਿੰਟ ਬਾਅਦ ਇੱਕ 6 ਫੁੱਟ ਲੰਮਾ ਜਵਾਨ, ਜਿਹਦੇ ਮੋਢਿਆਂ 'ਤੇ ਦੋ ਸਟਾਰ ਲੱਗੇ ਸੀ ਤੇ ਛਾਤੀ 'ਤੇ ਕਰਤਾਰ ਸਿੰਘ ਦੀ ਪੱਟੀ ਲੱਗੀ ਹੋਈ ਸੀ, ਉਸ ਦੇ ਕਮਰੇ 'ਚੋਂ ਬਾਹਰ ਆਇਆ ਤੇ ਉਹਨਾਂ ਸਾਹਮਣੇ ਕੁਰਸੀ 'ਤੇ ਬੈਠ ਗਿਆ। ਉਸ ਪਿੱਛੇ ਉਹ ਸਿਪਾਹੀ ਨਿਕਲਿਆ ਤੇ ਕੁਰਸੀ ਦੇ ਇੱਕ ਪਾਸੇ ਖੜ੍ਹ ਗਿਆ ਤਾਂ ਜਿੰਦਰ ਨਾਂ ਦਾ ਸਿਪਾਹੀ ਆਪਣੀ ਸੀਟ 'ਤੇ ਹੀ ਖੜ੍ਹ ਗਿਆ। ਤੁਸੀਂ ਆਏ ਓ ਇਸ ਬੰਦੇ ਦਾ ਪਤਾ ਲੈਣ? ਜੀ। ਕਦ ਤੋਂ ਜਾਣਦੇ ਹੋ ਤੁਸੀਂ ਇਸ ਬੰਦੇ ਨੂੰ ਤੇ ਕੀ-ਕੀ ਜਾਣਦੇ ਹੋ ਇਸ ਬੰਦੇ ਬਾਰੇ, ਦੱਸੋ? ਪੂਰਨ ਸਿੰਘ ਰਾਮ ਸਿੰਘ ਵੱਲ ਤੱਕਿਆ ਤਾਂ ਉਹਨੇ ਉਹ ਸਭ ਦੱਸਿਆ, ਜਿਹਨੂੰ ਉਹਦੀ ਮਾਂ ਗੁਰਨਾਮ ਕੌਰ ਉਹਨਾਂ ਨੂੰ ਦੱਸਿਆ ਸੀ। ਫੇਰ ਬੰਦੇ ਸਿੰਘ ਦੇ ਚੰਡੀਗੜ੍ਹ ਰਹਿੰਦੇ ਭਰਾਵਾਂ ਬਾਰੇ ਦੱਸਿਆ, ਰੂਪ ਕੌਰ ਨਾਲ ਰਿਸ਼ਤੇ ਬਾਰੇ, ਵਿਆਹ ਬਾਰੇ ਸਭ ਦੱਸਿਆ। ਹੂੰ, ਕਰਤਾਰ ਸਿੰਘ ਨੇ ਲੰਮਾ ਹੁੰਗਾਰਾ ਭਰਿਆ ਤੇ ਬੋਲਿਆ। ਜਾਣੀ ਤੁਹਾਡੇ ਪਰਿਵਾਰ ਨੇ ਵਿਚੋਲਣ ਦੇ ਕਹਿਣ 'ਤੇ ਰਿਸ਼ਤਾ ਕਰ ਦਿੱਤਾ? ਜੀ। ਡੀ.ਐਸ.ਪੀ. ਮਾਝੀ ਕੁਮਾਰ ਸਿੰਘ ਨੂੰ ਕੌਣ ਜਾਣਦਾ ਤੁਹਾਡੇ ਦੋਹਾਂ 'ਚੋਂ? ਜੀ, ਦੋਸਤ ਏ ਮੇਰਾ। ਪੂਰਨ ਸਿੰਘ ਝੱਟ ਬੋਲਿਆ ਤੇ ਨਾਲ ਹੀ ਉਸਨੂੰ ਸਮਝ ਆ ਗਿਆ ਕਿ ਕਿਉਂ ਉਹ ਥਾਣੇਦਾਰ ਉਹਨਾਂ ਨਾਲ ਇੰਨੇ ਪਿਆਰ ਨਾਲ ਗੱਲ ਕਰ ਰਿਹਾ ਏ। ਵੈਸੇ ਜਨਾਬ, ਬੰਦੇ ਸਿੰਘ ਨੇ ਕੀ ਕੀਤੈ ਜੋ ਤੁਸੀਂ ਇਸ ਨੂੰ ਗ੍ਰਿਫ਼ਤਾਰ ਕੀਤੈ? ਗ੍ਰਿਫ਼ਤਾਰ-ਗੁਰਫ਼ਤਾਰ ਕੋਈ ਨਹੀਂ ਕੀਤਾ, ਬੱਸ ਸਿਰਫ਼ ਪੁੱਛਤਾਛ ਕਰਨ ਲਈ ਫੜਿਆ ਸੀ। ਕਰਤਾਰ ਸਿੰਘ ਲਾਪਰਵਾਹੀ ਨਾਲ ਬੋਲਿਆ। ਪੁੱਛਤਾਛ ਕਰਦੇ ਬੱਸ ਥੋੜ੍ਹੀ ਸਖ਼ਤਾਈ ਹੋ ਗਈ, ਉਹ ਦੋਨਾਂ ਦੇ ਮੂੰਹ ਵਿੱਚੋਂ ਨਿਕਲਿਆ, ਜਦੋਂ ਕਿ ਰਾਮ ਸਿੰਘ ਸੋਚ ਰਿਹਾ ਸੀ ਕਿ ਜੇ ਪੁੱਛਤਾਛ ਲਈ ਬੰਦੇ ਸਿੰਘ ਨੂੰ ਇੰਨਾ ਕੁੱਟ ਸਕਦੇ ਨੇ, ਜਦੋਂ ਕਿਸੇ ਮੁਜਰਮ ਦਾ ਰਿਮਾਂਡ ਲੈਂਦੇ ਹੋਣਗੇ, ਉਸ ਵੇਲੇ ਉਹਦਾ ਕੀ ਹਾਲ ਕਰਦੇ ਹੋਣਗੇ। ਉਂਜ ਫੜਿਆ ਕਿਉਂ ਸੀ? ਹਫ਼ਤਾ ਪਹਿਲਾਂ 10 ਤਰੀਕ ਦੀ ਸ਼ਾਮ ਕੋਈ 8, 8:30 ਕੁ ਵਜੇ ਰਾਣੀ ਬਾਗ਼ ਲਾਗੇ ਰਹਿੰਦੇ ਇੱਕ ਵਪਾਰੀ ਲਾਲਾ ਹਰਦਿਆਲ ਚੰਦ ਦਾ ਕਤਲ ਹੋ ਗਿਆ ਸੀ ਤੇ ਲੱਖਾਂ ਰੁਪਏ ਦਾ ਸਾਮਾਨ ਦੁਕਾਨ ਤੋਂ ਚੋਰੀ ਹੋ ਗਿਆ ਸੀ। ਪੁਲਿਸ ਨੂੰ ਸ਼ੱਕ ਏ ਕਿ ਇਹ ਕਿਸੇ ਭੇਤੀ ਦਾ ਕੰਮ ਏ, ਸੋ ਜੋ-ਜੋ ਬੰਦੇ ਲਾਲਾ ਜੀ ਦੀ ਦੁਕਾਨ 'ਤੇ ਕੰਮ ਕਰਦੇ ਸੀ ਜਾਂ ਜਿਨ੍ਹਾਂ ਕੀਤਾ ਸੀ, ਅਸੀਂ ਸਭ ਤੋਂ ਪੁੱਛਤਾਛ ਕਰ ਰਹੇ ਸੀ। ਫਿਰ ਇਹਦਾ ਨਾਂ ਆਇਆ। ਪੁੱਛਤਾਛ ਪੜਤਾਲ ਕੀਤੀ, ਪਤਾ ਲੱਗਾ ਇਹ ਦਿੱਲੀ ਗਿਆ ਤਾਂ ਸਾਨੂੰ ਇਸ 'ਤੇ ਸ਼ੱਕ ਹੋ ਗਿਆ।
ਸਾਡੇ ਭੇਦੀਏ ਇਸ ਨੂੰ ਚੰਡੀਗੜ੍ਹੋਂ ਅੰਮ੍ਰਿਤਸਰ ਦੀ ਬੱਸ ਚੜ੍ਹਦੇ ਵੇਖਿਆ। ਬੱਸ ਜਿੱਦਾਂ ਬੱਸ ਅੱਡੇ ਪਹੁੰਚੀ, ਅਸੀਂ ਇਸ ਨੂੰ ਫੜ ਲਿਆ। ਪਰ ਜੋ ਕਹਾਣੀ ਉਹਨੇ ਆਪਣੀ ਦੱਸੀ ਤੇ ਤੁਸੀਂ ਦੱਸੀ, ਉਸ ਤੋਂ ਬੰਦਾ ਤੁਹਾਡਾ ਨਿਰਦੋਸ਼ ਲੱਗਦਾ। ਫਿਰ ਕਦੋਂ ਛੱਡੋਗੇ? ਅੱਜ ਸ਼ਾਮ ਤੱਕ ਵੇਖ ਲਓ, ਫਿਰ ਇਹਨਾਂ ਦੀ ਗਾਰੰਟੀ 'ਤੇ ਛੱਡ ਦਿਆਂਗੇ। ਸ਼ੁਕਰੀਆ। ਪਰ ਇਹਨੂੰ ਰੋਜ਼ ਇੱਥੇ ਹਾਜ਼ਰੀ ਦੇਣੀ ਪਊ, ਜਦੋਂ ਤੱਕ ਕੇਸ ਹੱਲ ਨਹੀਂ ਹੋ ਜਾਂਦਾ। ਅਸੀਂ ਸਮਝਾ ਦਿਆਂਗੇ। ਇਹ ਸੀ ਦੋਸਤੋ ਆਪਣੀ ਅੱਜ ਦੀ ਕਹਾਣੀ। ਮਿਲਦੇ ਹਾਂ ਅਗਲੇ ਭਾਗ ਦੇ ਨਾਲ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਲਾਈਕ comment ਕਰਕੇ ਜ਼ਰੂਰ ਦੱਸਣਾ, ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।